ਇਹ ਵੀ ਮਿੱਤਰੋ ਟਰਾਲਾ ਹੋ ਗਿਆ ਤਿਆਰ ਆ ਤੇ 18.5 ਬਾਏ 7.25 ਹੈ ਨਾ, ਤੇ ਤਿਆਰ ਕਿਹਨੇ ਕੀਤਾ ਆਪਾਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿੰਨੇ ਆ।
7.25 ਜੀ।
ਵੀਡੀਓ ਨੂੰ ਸਕਿਪ ਨਾ ਕਰਿਓ, ਫੁੱਲ ਦੇਖਿਓ। ਤੇ ਇਧਰ ਨੂੰ ਮਾੜਾ ਲੈ, ਇਧਰ ਨੂੰ ਆਹ ਮਰਵਾ ਦੇ ਕੈਮਰਾ ਕਰਾਂ ਕਾਲੇ। ਆਹ ਟਰਾਲੇ ਖੜੇ ਨੇ, ਜਿੰਨੇ ਖੜੇ ਨੇ ਸਾਰੇ TATA ਦੇ ਮਾਲ ਦੇ ਵਿੱਚ ਤਿਆਰ ਹੋਏ ਹੋਏ ਨੇ ਮਿੱਤਰੋ। ਤੇ ਟਰਾਲੀਆਂ ਵੀ ਕਹਿੰਦੀਆਂ ਕਹਾਉਂਦੀਆਂ ਨੇ ਰਾਜ ਮਿਸਤਰੀ, ਕਹਿੰਦੀ ਵੀ ਤਪੇ ਵਾਲਾ ਰਿਕਾਰਡ ਤੋੜਦਾ ਜਾਂਦਾ ਹੁਣ, ਹਨਾ? ਤੋੜ ਤੇ ਰਿਕਾਰਡ ਲਾਟ ਮਰਵਾਤੀ ਹੈ, ਪੂਰੀ ਵੱਜ ਗਈ।
ਹਾਂਜੀ ਹਾਂਜੀ, ਮਿਹਰਬਾਨੀ ਆਈ ਵਾਹਿਗੁਰੂ ਜੀ, ਆਪਾਂ ਕੌਣ ਤੋੜਨਾ। ਹਾਂਜੀ ਹਾਂ, ਪੂਰੀ ਜੀ ਪੂਰੀ।
ਠੀਕ ਆ, ਤੰਬੂ ਲਾਉਂਦਾ ਚੋਟੀ ਤੇ ਹੈ, ਉਹ ਗੱਲ ਕਰਤੀ ਜਮਾ।
ਹਾਂ ਬਿਲਕੁਲ ਬਿਲਕੁਲ ਜੀ।
ਠੀਕ ਆ, ਤੇ ਆਹ ਟਰਾਲੇ ਦਾ ਤਾਂ ਬਾਟੀ ਕੱਢੇ ਪਿਆ ਜਮਾ ਯਾਰ ਹੈ।
ਹਾਂ ਬਸ ਜੀ, ਗਾਹਕ ਦੇ ਸਿਰ ਤੇ ਆ, ਗਾਹਕ ਜਿਹੋ ਜਿਹਾ ਬਣਾਉਣਾ ਚਾਹੁੰਦਾ ਉਹੋ ਜਿਹਾ ਬਣਾ ਦਿੰਦੇ ਹਾਂ।
ਜਿਹੜਾ ਬੰਦਾ ਲੰਘਦਾ ਕੋਲੋਂ ਖੜ ਕੇ ਦੇਖ ਕੇ ਜਾਂਦਾਗਾ, ਰੂਹ ਖੁਸ਼ ਹੁੰਦੀ ਆ ਟਰਾਲਾ ਦੇਖ ਕੇ ਮਿੱਤਰੋ।
ਬਿਲਕੁਲ ਜੀ।
ਰਾਈਆ ਵਰਕਸ਼ਾਪ ਤਪਾ ਮੰਡੀ ਵਾਲਿਆਂ ਦੀ ਟਰਾਲੀਆਂ ਬਣੀਆਂ ਹੋਈਆਂ। ਇੱਧਰ ਦੇਖ ਲਓ, ਲਾਈਨਾਂ ਲੱਗੀਆਂ ਪਈਆਂ ਨੇ ਹੁਣ ਟਰਾਲਿਆਂ ਦੀਆਂ। ਤੇ 17, 18, 19, 14, 11 ਫੁੱਟੇ ਟਰਾਲੇ ਨਾ ਸਾਰੇ 21 ਫੁੱਟੇ ਤੱਕ।
ਹਾਂ ਜੀ, 10 ਤੋਂ ਲੈ ਕੇ 21 ਤੱਕ ਤਿਆਰ ਕਰਦੇ ਹਾਂ ਆਪਾਂ। ਹਾਂ,
ਜੇ ਹੁਣ ਇਹਦੇ ਉੱਤੇ ਮਿੱਤਰੋ ਪਹਿਲੀ ਗੱਲ ਡੈਕੋਰੇਸ਼ਨ ਦੀ ਗੱਲ ਦੇਖੋ ਤੁਸੀਂ ਨਾ, ਟਰਾਲੇ ਦੇ ਉਹਦੇ ਮਾੜਾ ਨੇੜੇ ਆ ਕੇ ਦਿਖਾ ਦੇ ਕਰਾਂ। ਤੇ ਆਹ ਲੋਕ ਲੂਕ ਦੇਖੋ ਤੁਸੀਂ ਮਿੱਤਰੋ ਕਿੰਨੇ ਘੈਂਟ ਲਾਏ ਹੋਏ ਨੇ ਨਾ। ਆਹ ਦੇਖੋ, ਅੱਜ ਦੇ ਜ਼ਮਾਨੇ ਦੇ ਹਿਸਾਬ ਦੇ ਨਾਲ ਆਹ ਚੀਜ਼ਾਂ ਪੂਰੀ ਘੈਂਟ ਚੀਜ਼ ਆ ਵੀ ਬੰਦੇ ਦਾ 5% ਵੀ ਜ਼ੋਰ ਨਹੀਂ ਲੱਗਦਾ ਇਹਦੇ ਤੇ।
ਡਾਲਾ ਖੜਕਦਾ ਨਹੀਂ ਵੀਰੇ ਇੱਕ ਤਾਂ ਇਹ ਨਾਲ।
ਆਹ ਜਿਵੇਂ ਮੋਟਰਸਾਈਕਲ ਦਾ ਕਲੱਚ ਦੱਬ ਕੇ ਛੱਡਤਾ, ਉਵੇਂ ਇਹਦਾ ਛੱਡਤਾ। ਤੇ ਆਹ ਆਪਣੇ ਲਾਇਕ ਆ ਉਹਦੇ ਵਾਲੇ ਕੈਂਤੀਆਂ ਜੀਆਂ ਨਾ। ਤੇ ਆਹ ਪੱਤੀਆਂ ਡਾਲੇ ਵਾਲੀਆਂ ਆ ਗਈਆਂ।
ਹਾਂ ਬਸ ਇਹ ਡਾਲੇ ਵਾਲੀ ਡਬਲ ਪੱਤੀ ਆ ਗਈ ਜੀ।
ਠੀਕ ਆ, ਉਹਦੇ ਰਾਈਆ ਵਰਕਸ ਤਪਾ ਮੰਡੀ ਨਾ।
ਹਾਂ, ਟੱਪਾ ਮੰਨ
ਇੱਥੇ ਫਿਰ ਕੋਈ ਆਪਦਾ ਜੇ ਕਿਸੇ ਨੇ ਨਾਂ ਨੂੰ ਲਿਖਾਉਣਾ ਉਹ ਵੀ ਲਿਖਾ ਸਕਦਾ।
ਉਹ ਵੀ ਲਿਖਿਆ ਜਾਂਦਾ ਜੀ। ਹਾਂ ਵੈਸੇ ਤਾਂ ਉਹ ਵੀ ਲਿਖਿਆ ਜਾਂਦਾ।
ਠੀਕ ਆ, ਆ ਕੇ ਮਿੱਤਰੋ ਇਹਦਾ ਟਰੈਕਟਰ ਯਾਰ ਮੋਡੀਫਿਕੇਸ਼ਨ ਵਾਲਾ ਕਹਿੰਦੇ ਗੱਲ ਸਿਰਾ ਲਾਇਆ ਪਿਆ ਸਿਰਾ ਨਾ।
ਹਾਂ, ਮੋਡੀਫਿਕੇਸ਼ਨ ਵੀ ਵਧੀਆ ਕਰੀ ਆ ਵੀਰੇ, ਲੋਹਾ ਵੀ TATA ਸੇਲ ਦਾ ਸਾਰਾ।
ਹਾਂ ਠੀਕ ਆ, ਆਹ ਦੇਖੋ ਮਿੱਤਰੋ, ਉਹਦੇ ਕੋਲੇ ਆ ਕੇ ਦਿਖਾ ਦੇ ਮਾੜਾ ਜਿਹਾ, ਨੇੜੇ ਆ ਜਾ।
ਅਰੇ ਹਾਂ, ਆ ਸੀ TATA ਸੇਲ ਦਾ ਸਾਰਾ ਲੋਹਾ ਗਾ, TATA ਦੀ ਪਾਈਪ ਲੱਗੀ ਆ ਬਾਡੀ ਤੇ, ਨਿਕਲ ਵਾਲੇ ਕਾਬਲੇ ਪਏ ਇਹਦੇ ਚ।
ਤੇ TATA ਸੇਲ ਦਾ ਲੋਹਾ ਲੱਗਿਆ ਹੋਇਆ, TATA ਦੇ ਪਾਈਪ ਲੱਗੇ ਹੋਏ ਨੇ। ਇਹ ਨਹੀਂ ਹੈਗਾ ਵੀ ਕੰਮ ਕਹਿਣੀ ਇੱਕ ਹੋਰ ਆ ਤੇ ਕਰਨੀ ਕੋਈ ਹੋਰ ਆ ਨਾ।
ਕੁੰਡੀ ਵੀ ਸਪੈਸ਼ਲ ਲਈ ਆ, ਕੁੰਡੀ ਵੀ ਸਪੈਸ਼ਲ ਆ ਇਹ।
ਠੀਕ ਆ, ਓਕੇ। ਨਹੀਂ ਇੱਥੋਂ ਸਿੱਧਾ ਸਰੀਏ ਜਿਹਾ ਮੋੜ ਕੇ ਲਾ ਦਿੰਦੇ ਵਿੱਚ, ਹੈਨਾ?
ਹਾਂਜੀ ਹਾਂਜੀ, ਉਹਦਾ ਹੀ ਫਰਕ ਆ ਜੀ। ਨਿਊ ਹਾਲੈਂਡ ਮਗਰ 4x4 ਮਗਰ ਜਾਣੀ ਹੈ ਜੀ ਇਹ, ਆਲੂਆਂ ਵਾਸਤੇ ਬਣੀ ਆ ਸਪੈਸ਼ਲ, ਆਲੂਆਂ ਵਾਸਤੇ ਬਣਾਈ ਹੈ ਜੀ ਟਰਾਲੀ ਇਹ।
ਠੀਕ ਆ, ਠੀਕ ਆ, ਓਕੇ। ਆਲੂਆਂ ਲਈ ਬਣਾਇਆ। ਤੇ ਚੌਕੜਾ ਟਾਇਰਾਂ ਦਾ ਅੱਜ ਬਿਲਕੁਲ ਨਵਾਂ।
ਹਾਂ, ਚੌਂਕੜਾ ਟਾਇਰਾਂ ਦਾ MRF ਦਾ ਜਮਾ ਨਵਾਂ ਲਾਇਆ ਜੀ।
ਠੀਕ ਹੈ, ਮਤਲਬ ਕਿ ਮੋਚਣ ਵਾਲੀ ਟਰਾਲੀ ਨਹੀਂ ਹੈਗੀ ਇਸੇ ਪਾਸਿਓਂ।
ਠੀਕ ਹੈ ਜੀ।
ਤੇ ਜੇਕਰ ਆਪਾਂ weight ਦੀ ਗੱਲ ਕਰੀਏ ਮਿਸਤਰੀ, weight ਕਿੰਨਾ ਹੋਊ ਟਰਾਲੀ ਦਾ?
ਵੈਸੇ ਕੋਈ ਗੱਲ ਨਹੀਂ ਕਮੀ ਨਹੀਂ, ਕੈਂਚੀ ਲੱਗੀ ਹੈ ਜੀ।
ਟਰਾਲੇ ਦਾ
ਵੇਟ ਇਹਦਾ 45 ਕੁਇੰਟਲ ਆ ਜੀ,
45 ਕੁਇੰਟਲ ਪਲੱਸ ਹੀ ਹੋਊ ਟਰਾਲੇ ਦਾ।
ਪਲੱਸ ਆ। ਹਾਂਜੀ,
ਠੀਕ ਹੈ, ਲੈ ਮਿੱਤਰੋ 45 45 ਕੁਇੰਟਲ ਦੇ ਟਰਾਲੇ ਨਾ। ਪਹਿਲਾਂ ਆਪਣੇ ਛੋਟੀਆਂ ਟਰਾਲੀਆਂ ਹੁੰਦੀਆਂ ਸੀ 10, 15, 14, 20, 22 ਦੀਆਂ, ਹੁਣ ਟਰਾਲੇ 11 ਫੁੱਟੇ ਬਣਦੇ ਸੀ। ਤੇ ਹੁਣ ਇਸ ਟਾਈਮ ਬਣਨ ਲੱਗੇ ਮਿੱਤਰੋ ਕਹਿੰਦੇ ਵੀ ਆ ਵੱਡੇ ਟਰਾਲੇ 16, 18, 21 ਫੁੱਟ ਤੱਕ ਟਰਾਲੇ ਜਿਹੜੇ ਵੀਰ ਬਣਾਉਂਦੇ ਨੇ। ਤੇ ਇਧਰੋਂ ਚੈੱਕ ਕਰਾ ਦੇ ਕਰਾਂ ਮਾੜਾ ਜੀ ਮੂਹਰੋਂ ਸਰ। ਤੇ ਚੈਨਲ ਵਗੈਰਾ ਫਿਰ ਇਹ ਤੇ।
ਇਹਦੀ 10 ਦੀ ਚਾਸੀ ਆ ਜੀ, 6 ਦੇ ਲੈਫਟ ਵਾਲੇ ਆ, 4-2 ਦੇ ਬੱਤੇ ਆ, CMM ਦਾ ਫਰਸ਼ ਆ।
ਠੀਕ ਆ, 6 ਦੇ ਲੈਫਟ ਵਾਲੇ ਆ। ਠੀਕ ਆ, ਆਹ 4 2 ਦੇ ਬੱਤੇ ਨੇ।
ਹਾਂਜੀ
ਠੀਕ ਆ, ਲੈ ਮਿੱਤਰੋ ਦੇਖੋ ਉਂਗਲਾਂ ਜਿੰਨੇ ਜਿੰਨੇ ਮੋਟੇ ਜਿਹੜੇ ਬੱਤੇ ਆ ਲਾਏ ਹੋਏ ਨੇਗੇ।
ਠੀਕ ਹੈ ਜੀ।
ਤੇ ਮੋਚਣ ਵਾਲਾ ਦਾ ਸਵਾਲ ਹੀ ਹੈ ਨਹੀਂ।
ਬਾਕੀ ਇਹ ਕੱਟ ਪਾ ਕੇ ਕੈਂਚੀ ਦੇ ਵਿੱਚ ਦਿੱਤਾ ਵਾ ਬੁੱਕਲ 'ਚ, ਇਹ ਨਹੀਂ ਗੱਲ ਟੁੱਟਣ ਵਾਲੀ ਗੱਲ।
ਠੀਕ ਆ, ਸਰੀਏ ਵਿੱਚ ਦੀ ਕੱਢੇ ਹੋਏ ਆ, ਇਹ ਨਹੀਂ ਹੈਗਾ ਵੀ ਉੱਤੀ ਵੈਲਡ ਕਰੇ ਹੋਏ ਟੁੱਟੇ।
ਹਾਂ, ਚੈਨਲ ਦੇ ਵਿੱਚ ਨਹੀਂ ਨਹੀਂ, ਹਾਂ ਵਾਦੀ ਕੈਂਚੀ ਲੱਗੀ ਵੀ ਆ ਚਾਸੀ ਨੂੰ, ਡਬਲ ਜੈਕ 'ਚ ਆ, 35-35 ਟਨ ਦੇ ਜੈਕ ਪਏ ਆ ਇਹਦੇ 'ਚ ਜੀ।
ਇਹਦੇ ਨਾਲ ਮਜ਼ਬੂਤੀ ਬਣਦੀ ਆ ਟਰਾਲੀ ਦੀ ਵੱਧ। ਠੀਕ ਆ, ਠੀਕ ਆ, ਓਕੇ।
ਰੇਲ ਦਾ ਓਰੀਜਨਲ ਹਿੱਸਾ ਹੈ, ਓਰੀਜਨਲ ਹੈ
ਠੀਕ ਆ। ਇਹ ਤਾਂ ਰੇਲ ਦੇ ਹਿੱਸੇ ਵਾਲਾ ਕੰਮ ਨਹੀਂ ਗਾ, ਮੈਂ ਸਮਝ ਆਇਆ। ਅਗਲਾ ਹਰੇਕ ਕਹਿੰਦਾ ਵੀ ਰੇਲ ਦਾ ਹਿੱਸਾ, ਇਹਦੇ ਵਿੱਚ ਦੇਸੀ ਵੀ ਚੱਲੀ ਜਾਂਦਾ ਕੰਮ।
ਰੇਲ ਦਾ ਹਿੱਸਾ ਬਾਈ। ਦੇਖ, ਹਾਂ, ਦੇਸੀ ਵੀ ਚੱਲੀ ਆ ਨਾ, ਉਹ ਲੱਠ ਦਾ ਹਿੱਸਾ ਹੁੰਦਾ, ਉਹ ਆਮ ਲੱਠ ਹੁੰਦੀ ਆ, ਇਹ ਡੱਬੇ ਨਾਲ ਲਾਇਆ ਵਾ।
ਠੀਕ ਆ। ਉਹ ਮਤਲਬ ਕਿ ਉਹ ਸਰੀਆ ਵੱਢ ਕੇ ਲੱਠ ਚੋਂ ਉਹਦਾ ਹਿੱਸਾ ਬਣਾਇਆ ਹੁੰਦਾ।
ਹਾਂ, ਉਹਦੀ ਤਿਆਰ ਕਰਿਆ ਵਾ। ਇਹਦੇ ਕੀ ਹੁੰਦਾ, ਇਹਦੀ ਚੂਲ ਨਹੀਂ ਟੁੱਟਦੀ।
ਠੀਕ ਆ।
ਇਹ ਇੰਨਾ ਸੁੱਧ ਲੋਹਾ ਗਾ, ਇਹਦੀ ਚੂਲ ਨਹੀਂ ਟੁੱਟਦੀ।
ਇਹਦੇ ਪਹਿਚਾਣ ਕਿਵੇਂ ਆਊ ਫਿਰ?
ਪਹਿਚਾਣ ਇਹਦੀ ਐ ਹੁੰਦਾ, ਇਹ ਵਿਚਾਲਿਓਂ ਪਤਲਾ ਹੁੰਦਾ, ਸਿਰਿਆਂ ਤੋਂ ਮੋਟਾ ਹੁੰਦਾ।
ਠੀਕ ਆ, ਸਾਈਡਾਂ ਤੋਂ ਮੋਟਾ ਹੁੰਦਾ।
ਹਾਂ, ਇਹਦੀ ਇਹ ਪਹਿਚਾਣ ਆ।
ਮਿੱਤਰੋ, ਇਹ ਰੇਲ ਦੇ ਹਿੱਸੇ ਦੀ ਜਿਹੜੀ ਪਹਿਚਾਣ ਆ, ਨੋਟ ਕਰ ਲਈ ਗੱਲ।
ਹਾਂ, ਠੀਕ।
ਤੇ ਉਹ ਦੇਖੋ ਇਧਰੋਂ ਆ ਕੇ ਨਿਊ ਹਾਲੈਂਡ 37 30 ਲਈ 4x4 tractor ਲਈ ਵਾਲਾ 2x3 ਦਾ ਖਿੱਚ ਹੀ ਨਹੀਂ ਸਕਦਾ।
ਨਿਊ ਹਾਲੈਂਡ ਮਗਰ ਜਾਣੀ ਆ ਇਹ। ਰੇਲ ਦਾ ਬੁਸ਼ ਲੱਗਿਆ ਹੁੱਕ ਵਾਲਾ ਇਹਦੇ, ਹੁੱਕ ਵਾਲਾ ਇਹਦੇ ਰੇਲ ਦਾ ਬੁਸ਼ ਪਾਇਆ ਵਾ ਇੰਨਾ ਲੰਮਾ ਅੰਦਰ ਤੱਕ।
ਠੀਕ ਹੈ, ਇੱਥੇ ਤੱਕ ਘਸਣ ਵਾਲਾ ਦਾ ਕੋਈ ਕੰਮ ਹੈ ਹੀ ਨਹੀਂ ਹੁੱਕ ਦਾ।
ਹਾਂ, ਘਸਦਾ ਨਹੀਂ ਇਹ, ਘਸਣ ਵਾਲਾ ਕੰਮ ਹੈ ਹੀ ਨਹੀਂ ਇਹਦਾ। ਹਾਂ, ਠੀਕ ਹੈ ਜੀ।
ਠੀਕ ਆ। ਤੇ ਬਾਕੀ ਆ ਵੀ ਆ ਸਿਸਟਮ ਪੂਰਾ ਘੈਂਟ ਹੈ ਨਾ ਇਧਰੋਂ ਪਾਈਪ ਪੂਪ।
ਸਾਰੀਆਂ ਦਹੀ ਡੂਹੀ ਵਾਲੀਆਂ ਪਲੇਟਾਂ ਸਾਰੀਆਂ ਦੇਖ, ਟੋਚਨ ਟਾਚਨ ਪਾਉਣ ਨੂੰ ਦਿੱਤੀਆਂ ਸਾਰੇ।
ਠੀਕ ਹੈ। ਲੈ ਵੀ ਜਮਦੂਤ ਦਾ ਝੋਟਾ ਵੀ ਲਾਇਆ ਪਿਆ, ਲਮਕਾਏ ਪਏ ਦੋਨੇ ਪਾਸੇ।
ਰੀਲਾਂ ਰੂਲਾਂ ਪੂਰੀਆਂ ਮਜ਼ਬੂਤ ਦਿੱਤੀਆਂ ਵੀਆਂ ਦੇਖ।
ਠੀਕ ਆ। ਆਹ ਮਿੱਤਰੋ ਬੋਸ ਪੂਰੇ ਘੈਂਟ ਕੱਢੇ ਹੋਏ ਨੇ, ਦੇਖੋ ਕੋਲੇ ਆ ਕੇ ਦਿਖਾਈ ਮਾੜੇ ਜੇ।
ਹਾਂ, ਕੋਈ ਲੰਡੂ ਕੰਮ ਨਹੀਂ ਕਰਿਆ ਬਾਈ ਇਹਦੇ।
ਆਹ ਦੇਖ ਬੋਸ ਕਿਹੜੇ ਲੋਟ ਕੱਢੇ ਹੋਏ ਨੇ। ਇਹ ਨਹੀਂ ਹੈਗਾ ਵੀ ਮਾੜਾ ਮੋਟਾ ਵੀ ਪਤਲਾ ਲੋਹਾ ਲੱਗ ਗਿਆ ਹੋਣਾ। ਆਹ ਕਿੱਲਿਆਂ ਕੁੱਲਿਆਂ ਟੋਚਨ ਪਾਉਣ ਨੂੰ ਆਹ ਹੋਵੇ, ਟੋਚਨ ਵਾਲੇ ਆ ਗਏ ਸਿਸਟਮ।
ਹਾਂ, ਟੋਚਨ ਵਾਲੇ ਆ ਗਿਆ ਜੀ, ਫੁੱਲ ਹੈਵੀ ਦਿੱਤਾ ਸਾਰਾ ਕੰਮ ਹੈ।
ਠੀਕ ਆ। ਲੈ ਮਿੱਤਰੋ, ਮਾੜਾ ਧੀਰਾ ਟਰੈਕਟਰ ਤਾਂ ਕਹਿੰਦੀ ਇਹਦੇ ਕੋਲੇ ਵੀ ਨਹੀਂ ਖੜਦਾ ਆ ਕੇ ਟਰਾਲੇ ਦੇ, ਜਿਹੜੇ ਹਿਸਾਬ ਨਾਲ ਧੀਰਾ ਟਰੈਕਟਰ ਤਾਂ ਇਹਦੇ ਕੋਲੇ ਖੜਦਾ ਹੀ ਨਹੀਂ, ਖਿੱਚਦਾ ਹੀ ਨਹੀਂਗਾ ਹਨਾ।
ਹਾਂ, ਇਹ 4x4 ਵਾਸਤੇ ਬਣਿਆ ਵੀਰੇ।
ਜਿਵੇਂ ਹੁਣ ਮੱਕੀ ਵਾਲਿਆਂ ਦੇ ਝੂਟਾ ਪੈਂਦਾ ਆ, 11 6.5 ਟਰਾਲੀਆਂ ਨੇ, ਇਹ ਡਾਟ ਪਵਾ ਦਿੰਦੀਆਂ ਨੇ ਡਬਲ ਟੈਰੀ ਟਰੈਕਟਰ ਦਾ, 4x4 ਦਾ ਹੀ ਪਵਾ ਦਿੰਦੀਆਂ ਨੇ, ਖਿੱਚਦੇ ਖਿੱਚੇ ਨਹੀਂ ਜਾਂਦੀਆਂ।
ਹਾਂਜੀ, ਹਾਂ, ਹਾਂਜੀ ਹਾਂਜੀ, ਬਿਲਕੁਲ।
ਤੇ ਫਿਰ
ਇਹ ਆਲੂਆਂ ਵਾਸਤੇ ਬਣਿਆ, ਜੇ ਕਿਸੇ ਨੇ ਜ਼ੋਰ ਅਜਮਾਉਣਾ ਉਹ ਅਜਮਾ ਸਕਦਾ।
ਇਹ ਆਲੂਆਂ ਵਾਲਾ ਉਹ ਜਵਾ ਸਕਦਾਗਾ ਜਿਹਨੇ ਮਸ਼ੀਨ ਦੇ ਨਾਲ ਪਾ ਕੇ ਦੇਖਣਾ ਹਨਾ।
ਹਾਂ, ਜ਼ੋਰ ਅਜਮਾਉਣਾ ਉਹ ਅਜਮਾ ਸਕਦਾ।
ਵੀ ਟੁੱਟਣ ਵਾਲਾ ਮੁੱਚਣ ਵਾਲਾ ਕੰਮ ਹੈ ਹੀ ਨਹੀਂ ਟਰਾਲੇ 'ਚ।
ਮੈਂ ਕਿਹਾ ਬਾਈ ਯਾਰ ਦੇਖ, ਟਾਇਰਾਂ ਕੰਨੇ ਉਹ ਵੀ ਬਾਈਆਂ ਨੇ ਕਮੀ ਨਹੀਂ ਛੱਡੀ, MRF ਦੇ ਪਾਤੇ, ਠੀਕ ਆ ਨਾ, ਰੇਲ ਦਾ ਹਿੱਸਾ ਪਾਤਾ, 22 24 ਦੇ ਬੈਰਿੰਗ ਪਾਤੇ, 24 26 ਦੇ ਵੀ ਪੈ ਜਾਂਦੇ, ਜਿਹੜਾ ਮਰਜ਼ੀ ਪਵਾ ਲਓ।
ਜਮਾਂ ਨਵਾਂ ਨਵਾਂ ਚੌਕੜਾ ਝਾੜਤਾ। ਠੀਕ ਆ। ਬਾਕੀ ਮਿੱਤਰੋ ਹਾਂ, ਆਹ ਟੂਲ ਲੱਗ ਗਿਆ ਇਧਰ ਸਾਈਡ ਤੇ।
ਟੂਲ ਆ ਗਿਆ ਜੀ, ਸਮੂਨ ਪਾਉਣ ਨੂੰ ਬੈੱਡ ਆ ਗਿਆ, ਦੋਨਾਂ ਪਾਸਿਓਂ ਬੈੱਡ ਖੁੱਲਦਾ ਕਰਤਾ ਜੀ, ਆ ਨਿਗਾਹ ਮਾਰੋ, ਅੱਧਾ ਅੱਧਾ ਖੁੱਲਦਾ ਕਰਤਾ ਇਹ।
ਠੀਕ ਆ, ਸਮਾਨ ਸਮੂਨ ਰੱਖਣ ਨੂੰ। ਇੱਕ ਘਾਟ ਰਹਿ ਗਈ। ਠੀਕ ਆ, ਓਕੇ। ਵੀ ਸਾਰਾ ਇਕੱਠਾ ਖੁੱਲਣ ਦੇ ਨਾਲੋਂ ਅੱਧਾ ਅੱਧਾ ਖੁੱਲਦਾ ਕਰਤਾ ਇਹ ਵੀ ਯਾਰ।
ਹਾਂ, ਅੱਧਾ ਅੱਧਾ ਖੁੱਲਦਾ ਕਰਤਾ ਇਹ।
ਠੀਕ ਆ ਕੰਮ। ਤੇ ਜਿਵੇਂ ਹੁਣ ਆਹ ਟੂਲ ਆ ਗਿਆ ਨਾ ਇਧਰੋਂ।
ਇਹ ਟੂਲ ਦੇ ਤਾਂ ਵੀਰੇ ਬਹੁਤ ਵੱਡਾ ਟੂਲ ਬਣ ਗਿਆ, ਕੱਪੜਾ ਲੀੜਾ ਕੋਈ ਜੈਕ ਵਗੈਰਾ ਰੱਖਣਾ ਜਿਹੜਾ ਉਹ ਮਰਜ਼ੀ ਰੱਖਿਆ ਜਾਂਦਾ।
ਠੀਕ ਆ। ਠੀਕ ਆ, ਓਕੇ।
ਬਾਕੀ ਪੇਂਟ ਦੀ ਕੁਆਲਿਟੀ ਚੈੱਕ ਕਰਾ ਦੇ ਵੀਰੇ, ਮੂੰਹ ਦੀਂਦਾ ਦੇਖ।
ਠੀਕ ਆ। ਪੇਂਟ ਕਿਹੜਾ ਕੀਤਾ ਇਹਤੇ ਫਿਰ? ਇਹ 2K paint ਆ ਗਿਆ।
2K paint ਆ ਵੀਰੇ, 2K ਪ੍ਰਾਈਮਰ ਲਾਉਣੇ ਆ ਮਾਡਰਨ ਦਾ, ਠੀਕ ਆ ਨਾ।
ਠੀਕ ਆ, ਓਕੇ। ਤੇ ਆਹ ਚੀਜ਼ਾਂ ਯਾਰ ਪੂਰਾ ਘੈਂਟ ਗੱਲਬਾਤ ਕਰਤੀ।
ਇਹ ਸਾਰੀਆਂ ਲੇਜ਼ਰ ਆ, ਲਾਈਟਾਂ ਦੀ ਪੱਤੀਆਂ ਪੁੱਤੀਆਂ ਸਾਰੀਆਂ ਦੇਤੀਆਂ, ਲਾਈਟਾਂ ਲਾਉਣੀਆਂ ਹਜੇ।
ਓਕੇ, ਇੱਥੇ ਲਾਈਟਾਂ ਲੱਗ ਜਾਂਦੀਆਂ। ਠੀਕ ਆ, ਇੰਡੀਕੇਟਰ ਵਾਲੇ ਸਾਰੇ।
ਹਾਂ, ਦੇਤੀਆਂ ਇਹਨਾਂ ਨੂੰ ਦੇਤਾ। ਆਹ ਸਪਿਨਰ ਸਪੁਨਰ ਸਾਰੇ ਲੱਗ ਗਏ, ਜਿਵੇਂ ਅਗਲੇ ਨੇ ਕਿਹਾ ਉਵੇਂ ਲਾਤੇ।
ਠੀਕ ਆ, ਇਹ ਸਪਿਨਰ ਲੱਗ ਗਏ।
ਨਿਊ ਹਾਲੈਂਡ ਦੇ ਸਾਰੇ ਮਾਰ ਕੇ ਲਾ ਕੇ ਦਿੱਤੇ ਆ ਬਾਈਆਂ ਦੇ।
ਓਕੇ, ਆਹ ਹਾਲੈਂਡ ਦੇ ਇਹ ਕਿਸੇ ਵੀ ਟਰੈਕਟਰ ਤੇ ਜਿਹੜਾ ਹੋਵੇ ਉਸੇ ਤੇ ਲਾ ਦੋਗੇ,
ਹਾਂ ਹਾਂ, ਜੇ ਕੋਈ ਗਾਹਕ ਡਿਮਾਂਡ ਕਰਦਾ ਵੀਰੇ, ਉਸ ਹਿਸਾਬ ਨਾਲ ਅਸੀਂ ਲਾ ਦਿੰਦੇ ਹਾਂ।
ਉਹ ਹਿਸਾਬ ਨਾਲ ਹੋ ਜਾਂਦਾ। ਜਿਵੇਂ ਹੁਣ ਇਧਰਲੀ ਸਾਈਡ ਤੇ ਟਰਾਲੀ ਆ ਮਿੱਤਰੋ, ਆਹ ਉਰੇ ਆ ਕੇ ਦਿਖਾਈ ਮਾੜਾ ਜਾ ਕਾਲੇ, ਉਰੇ ਲੈ ਕੇ ਕੈਮਰਾ ਵੀ ਮਾੜਾ ਜਾ।
ਇਹ ਬਣੀ ਜਾਂਦੀ ਹੈ। ਹਾਂ
ਆਹ ਦੇਖੋ, ਜਿਵੇਂ ਹੁਣ ਆਹ ਚੀਜ਼ ਨਾ, ਇਹ ਚੀਜ਼ਾਂ ਟਰਾਲੀ ਨੂੰ ਖੜਾਉਂਦੀਆਂ ਨੇ ਇਹ ਚੀਜ਼ਾਂ।
ਹਾਂ,
ਜਿਵੇਂ ਹੁਣ ਆਹ ਬਾਜ ਹੋ ਗਿਆ ਇਧਰ, ਆਹ ਜੈਗੁਆਰ ਦਾ ਨਿਸ਼ਾਨ ਹੋ ਗਿਆ, ਜਿਵੇਂ ਨਾ ਬਾਜ ਆ ਗਿਆ ਇਧਰ, ਜਮਦੂਤ ਦਾ ਝੋਟਾ।
ਬਾਕੀ ਗਾਹਕ ਦੇ ਡਿਪੈਂਡ ਆ ਬਾਈ ਜਿਵੇਂ। ਹਾਂ,
ਆਹ ਦੇਖੋ ਮਿੱਤਰੋ, ਕਰੋ ਚੈੱਕ।
ਵੇਟ ਤਾਂ ਉਨਾ ਹੀ ਬਣਨਾ ਹੁੰਦਾ ਇਹਦੇ ਨਾਲ, ਬਸ ਯਾਰ ਡੈਕੋਰੇਸ਼ਨ ਬਣ ਜਾਣੀ, ਚੀਜ਼ ਸੋਹਣੀ ਲੱਗਦੀ ਆ।
ਹਾਂ, ਵਾਹ, ਡੈਕੋਰੇਸ਼ਨ ਬਣਦੇ ਵਿੱਚ ਚੀਜ਼ ਖੜੀ ਸੋਹਣੀ ਲੱਗਦੀ ਜਿਹੜੀ ਗੱਲ ਅੱਖਾਂ ਨੂੰ ਹਨਾ, ਅੱਖਾਂ ਦੇ ਵਿੱਚ ਸਿੱਧੀ ਵੱਜੋ।
ਹਾਂ, ਖੜੀ ਘਰੇ ਸੋਹਣੀ ਲੱਗਦੀ ਆ ਚੀਜ਼ ਖੜੀ। ਹਾਂ,
ਟਰਾਲੀ ਵਾਲਾ ਹਰੇਕ ਬੰਦਾ ਜਦੋਂ ਲੰਘਦਾਗਾ ਤਾਂ ਦੇਖ ਕੇ ਜਾਂਦਾ ਵੀ ਟਰਾਲੀ ਕਿੰਨੀ ਸੋਹਣੀ ਤਿਆਰ।
ਇਹਨਾਂ ਨਾਲ 20 ਕਿਲੋ ਲੋਹੇ ਦਾ ਫਰਕ ਪੈਂਦਾ ਨਹੀਂ, ਠੀਕ ਆ।
ਸਹੀ ਗੱਲ ਆ, 20 ਕਿਲੋ ਲੋਹੇ ਨਾਲ। ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ, ਚੀਜ਼ ਅਗਲੇ ਨੂੰ ਦੁੱਗਣੀ ਸੋਹਣੀ ਲੱਗਦੀ, ਰਿਸ਼ਤੇਦਾਰ ਪੁੱਛਦਾ ਕਿ।
ਇਹਦੇ ਵੀ ਫਿਰ ਆਹ ਟੋਚਨ ਵਾਲੇ ਇੱਥੋਂ ਲਾਤੀਆਂ ਪੱਤੀਆਂ,
ਹਾਂ, ਇਹਦੇ ਜਿਵੇਂ ਜਿੰਨੀ ਕੁ ਟਰਾਲੀ ਆ, ਉਹ ਲੰਬਾਈ ਆ, ਉਹਦੇ ਹਿਸਾਬ ਨਾਲ ਦੇ ਦਿੰਦੇ ਆ ਸਾਰਾ।
ਉਹਦੇ ਹਿਸਾਬ ਨਾਲ ਲਾਤੀ।
ਬਾਕੀ ਮਿਗ ਵੈਲਡਿੰਗ ਆ ਸਾਰਾ, ਆਪਾਂ ਮਿਗ ਕਰਦੇ ਆ ਵੀਰੇ, ਆ ਵੀ ਨਿਗਾਹ ਮਾਰਦੇ।
ਓਕੇ, ਠੀਕ ਆ, ਮਿਗ ਵੈਲਡਿੰਗ ਦੇ ਨਾਲ ਤਿਆਰ ਹੁੰਦੀ ਆ।
ਸਾਰਾ ਮਜ਼ਬੂਤੀ ਵਾਲਾ ਕੰਮ ਆ, ਮਿਗ ਨਾ ਹੁੰਦਾਗਾ ਆਪਣਾ। ਇਹ ਨਹੀਂ ਦਿਖਾਉਣ ਵਾਸਤੇ ਨਹੀਂ ਰੱਖਿਆ, ਕੋਈ ਬੰਦਾ ਆ ਕੇ ਆਪਾਂ ਨੂੰ ਚੈਲੰਜ ਕਰ ਸਕਦਾ, ਚਲਾ ਕੇ ਦੇਖ ਸਕਦਾ।
ਠੀਕ ਆ, ਓਕੇ, ਠੀਕ ਆ।
ਹਾਂ, ਅਗਲਾ ਕਹਿੰਦਾ ਦਿਖਾਉਣ ਵਾਸਤੇ ਰੱਖਿਆ।
ਤੇ ਬਾਕੀ ਮਿੱਤਰੋ ਟਰਾਲੀ ਕਿਸੇ ਵੀਰ ਨੇ ਬਣਾਉਣੀ ਆ ਤਾਂ ਬਾਈ ਉਹਨਾਂ ਦਾ ਨੰਬਰ ਆ ਸਕਰੀਨ ਦੇ ਉੱਤੇ, ਉਹ ਚੱਲੀ ਜਾਂਦਾ। ਇੱਕ ਆਪਣੀ ਮੇਨ ਲੋਕੇਸ਼ਨ ਦੱਸ ਦੇ ਕੀ ਆ?
ਮੇਨ ਲੋਕੇਸ਼ਨ ਹੈਗੀ ਆ ਜੀ ਜ਼ਿਲ੍ਹਾ ਬਰਨਾਲਾ, ਤਪਾ ਮੰਡੀ।
ਤਪਾ ਮੰਡੀ, ਰਾਈਆ ਵਰਕਸ,
ਹਾਂ, ਜ਼ਿਲ੍ਹਾ ਬਰਨਾਲਾ, ਤਪਾ ਮੰਡੀ, ਰਾਈਏ ਵਾਲਾ, ਰਾਈਆ ਵਰਕਸ ਸਾਡੀ ਫਰਮ ਦਾ ਨਾਮ ਆ, ਮਿਸਤਰੀ ਰਾਜ ਸਿੰਘ ਆ।
ਮਿਸਤਰੀ ਰਾਜ। ਠੀਕ ਆ, ਰਾਜ ਨੇ ਮਿੱਤਰੋ ਵੱਟ ਕੱਢੇ ਪਿਆ ਟਰਾਲੀਆਂ ਦੇ, ਟਰਾਲੀਆਂ ਕਿਹਦੇ ਗਰਦ ਠਾਈ ਪਿਆ ਟਰਾਲੀਆਂ ਦੀ ਪੂਰੀ ਸਿਰਾ ਗੱਲਬਾਤ।
ਉਧਰ ਬਣੇ ਬਣੇ ਖੜਿਆ 14-7 ਜਾਣੀ ਆ, ਇਹ ਜਾਣੀ ਹੈਗੀ।
ਹਾਂ, ਆਹ ਇੱਧਰ ਮਿੱਤਰੋ ਤੁਹਾਨੂੰ ਆਪਾਂ ਨਾਲ ਹੁੰਦੇ ਦਿਖਾਉਣਾ ਰੰਗ ਪੇਂਟ ਜਿਹੜਾ ਹੋਈ ਜਾਂਦਾ ਟੂਕੇ ਦਾ। ਆਹ ਦੇਖੋ ਪੇਟਰ ਲੱਗੇ ਪਏ ਨੇਗੇ, ਦੇਖੋ ਕਰਾਂ ਕਰੋ ਚੈੱਕ ਕਰਾਂ ਹਨਾ।
ਸਾਰਾ ਕੰਮ ਚੱਲੀ ਜਾਂਦਾ ਜੀ।
ਤੇ ਇਹ ਨਹੀਂ ਹੈਗਾ ਕੋਈ ਟੇਪ ਹੁੰਦੀ ਹੋਣਾ ਤੇ।
ਇਹ 14-7 ਆ ਜੀ। ਇਹ ਟੇਪ ਲੱਗਣੀ ਇਦੋਂ ਬਾਅਦ ਇਹਦੇ ਵਾਂਗੂ ਸਾਰੀ।
ਅੱਛਾ, ਟੇਪ ਉਦੋਂ ਬਾਅਦ ਹੋਣੀ ਆ।
ਹਾਂ, ਇਹ ਟੇਪ ਜਿਹੜੀ ਲੱਗਣੀ ਉਹ ਵੀ ਰੇਡੀਅਮ ਲੱਗਦੀ, ਰਾਤ ਨੂੰ ਚਮਕਦੀ ਆ ਸਾਰੀ।
ਠੀਕ ਆ, ਸਾਰੀ ਓਕੇ ਡਾਲੇ ਦੇ ਉੱਤੇ।
ਹਾਂ, ਪੇਂਟ ਦਾ ਕੰਮ ਹੋਈ ਜਾਂਦਾ ਇਹਦਾ। 14-7 ਆ, ਇਹ ਫਿਰੋਜ਼ਪੁਰ ਜਾਣੀ ਆ।
ਇਹ 14 7 ਆ, ਇਹ ਫਿਰੋਜ਼ਪੁਰ ਜਾਣੀ ਆ।
ਹਾਂ, ਉਹ ਮੂਹਰੇ ਉਹ ਖੜੀ ਆ ਅੱਗੇ ਜਿਹੜੀ, ਉਹਦਾ ਪੇਂਟ ਤੇ ਲਾਉਣੀ ਆ ਹਜੇ।
ਜਿਹੜੀ ਉਹ ਇੱਕ ਯਾਰ ਉਹ ਦੇਖਣ ਨੂੰ ਜੀ ਜ਼ਿਆਦਾ ਨਹੀਂ ਕਰਦਾ ਟਰਾਲੀ ਆ, ਇਹਨਾਂ ਨੂੰ ਦੇਖ ਕੇ, ਉਹ ਟਰਾਲੇ ਨੂੰ ਦੇਖ ਕੇ ਇਹਨਾਂ ਦਾ ਦੇਖਣ ਨੂੰ ਜੀ ਜਿਹਾ ਨਹੀਂ ਕਰਦਾ ਹਜੇ, ਕਿਉਂਕਿ ਜਰਦ ਨੇ ਖਾਦਾ ਪਿਆ ਨਾ ਪੂਰਾ ਹਜੇ।
ਹਜੇ ਬਸ ਸਫਾਈ ਲੱਗਣੀ ਆ ਜੀ ਇਹਨੂੰ।
ਠੀਕ ਆ।
ਹਾਂ,
ਲੈ ਮਿੱਤਰੋ ਆਹ ਲੇੜਾਂ ਲੂੜਾਂ ਦੇਖੋ ਯਾਰ ਤੁਸੀਂ, ਆਹ ਟਰਾਲੀ ਨੇ ਉਰੇ ਆ ਕੇ ਚੈੱਕ ਕਰਕੇ ਬੜੇ ਦਿਖਾਈ।
ਸਾਰਾ ਸਾਰਾ ਸੇਲ ਦਾ ਮਾਲ ਲੱਗਿਆ ਇਹਦੇ ਵੀ।
ਆਹ ਲੇਰਾਂ ਦੇਖੋ, ਧੁਰ ਤੋਂ ਲੈ ਕੇ ਧੁਰ ਤੱਕ ਜਿਹੜੀਆਂ ਲੇੜਾਂ ਨੇ ਲੱਗੀਆਂ ਹੋਈਆਂ ਨੇ।
ਹਾਂ,
ਬਾਕੀ TATA ਸੇਲ ਦਾ ਮਾਲ ਆ ਜਿਹੜਾ ਹਰੇਕ ਟਰਾਲੇ ਤੇ ਲੱਗਾ TATA ਦਾ ਨਾ। ਬਾਕੀ ਵੀਡੀਓ ਨੂੰ ਬਾਈ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹੜੇ ਵੀਰਾਂ ਨੇ ਟਰਾਲਾ ਬਣਾਉਣਾ।
ਰੇਲ ਦਾ ਹਿੱਸਾ ਪਾਉਣੇ ਆ ਸਪੈਸ਼ਲ ਬਾਈ, ਜਦੋਂ ਮਰਜ਼ੀ ਆ ਕੇ ਕੋਈ ਬੰਦਾ ਚੈਲੰਜ ਕਰ ਸਕਦਾ ਆਪਾਂ ਨੂੰ।
ਠੀਕ ਆ, ਰੇਲ ਦਾ ਹਿੱਸਾ ਹੋ ਗਿਆ, TATA ਦਾ ਮਾਲ ਹੋ ਗਿਆ ਤੇ ਬਾਕੀ ਸੇਲ ਦਾ ਮਾਲ ਹਨਾ, ਇਹ ਲੱਗਦਾ TATA ਸੇਲ ਦਾ ਲੋਹਾ ਲੱਗਦਾਗਾ।
ਹਾਂ ਹਾਂ, TATA ਸੇਲ ਦਾ ਲੋਹਾ ਆ ਗਿਆ ਸਾਰਾ। ਹਾਂ, TATA ਦੀ ਚਾਦਰ ਲਾ ਕੇ ਕਈ ਵੀਰ ਨਾ ਕਮੈਂਟ ਕਰਦੇ ਆ ਵੀ TATA ਦਾ ਲੋਹਾ ਨਹੀਂ ਆਉਂਦਾ।
ਇਹ ਨਹੀਂ ਹੈਗਾ ਵੀ ਹਾਂ
ਵੀਰੇ, TATA ਦੀ ਚਾਦਰ ਹੁੰਦੀ ਆ, ਸੇਲ ਦਾ ਲੋਹਾ ਹੁੰਦਾ।
ਠੀਕ ਆ, ਸੇਲ ਦਾ ਲੋਹਾ ਆਉਂਦਾ।
ਹਾਂ, ਠੀਕ ਹੈ ਜੀ।
ਠੀਕ ਆ। ਤੇ ਬਾਕੀ ਜਿਹੜੇ ਵੀਰਾਂ ਨੇ ਮਿੱਤਰੋ ਟਰਾਲੀ ਬਣਵਾਉਣੀਆਂ ਨੇ ਤਾਂ ਜਰੂਰ ਤੁਸੀਂ ਇੱਕ ਵਾਰੀ ਇੱਥੇ ਆ ਕੇ ਪਹੁੰਚਿਓ ਜਰੂਰ ਨਾ, ਤਪਾ ਮੰਡੀ, ਰਾਈਆ ਵਰਕਸ, ਮਿਸਤਰੀ ਰਾਜ ਸਿੰਘ ਦਰਾਜ ਵਾਲੇ।
ਹਾਂ ਹਾਂ।
ਤੇ ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।